ਕਿੱਧਰ ਨੂੰ ਜਾ ਰਹੀ ਹੈ ਪੰਜਾਬ ਦੀ ਰਾਜਨੀਤੀ, ਜਾਂ ਕਹੀਏ ਕਿ ਰਾਜਨੀਤਿਕ ਲੋਕਾਂ ਦੀ ਸੋਚ ਕਿੱਧਰ ਨੂੰ ਜਾ ਰਹੀ ਹੈ? ਜੀ ਹਾਂ, ਪੰਜਾਬ ਇਕਜੁੱਟ ਹੋਇਆ, ਹੰਭਲਾ ਮਾਰਿਆ ਗਿਆ ਕਿ ਜੋ ਲੋਕਾਂ ਦੇ ਫਰਜ਼ੀ ਏਜੰਟਾਂ ਦੇ ਕੋਲੋਂ ਪੈਸੇ ਵਾਪਸ ਦਿਵਾਉਣ ਵਾਲਾ ਭਗਵਾਨ ਸਿੰਘ ਸਿੱਧੂ ਉਰਫ Bhaana Sidhu, ਬਰਨਾਲਾ ਜ਼ਿਲ੍ਹਾ ਦੇ ਪਿੰਡ ਕੋਟ ਦੁੰਨੇ ਦਾ ਉਹ ਨੌਜਵਾਨ ਜਿਹਨੇ ਬੀੜਾ ਚੁੱਕਿਆ ਕਿ ਲੋਕਾਂ ਦੀ ਮਿਹਨਤ ਦੀ ਕਮਾਈ, ਜੋ ਆਪਣੇ ਲੱਖਾਂ ਰੁਪਏ ਬੱਚਿਆਂ ਦੇ ਉਜਵਲ ਭਵਿੱਖ ਵਾਸਤੇ ਏਜੰਟਾਂ ਨੂੰ ਦਿੰਦੇ ਸਨ, ਲੇਕਿਨ ਕੁਝ ਫਰਜ਼ੀ ਏਜੰਟ ਉਹਨਾਂ ਪੈਸਿਆਂ ਦੇ ਨਾਲ ਧੋਖਾਧੜੀ ਕਰਦੇ ਸਨ, ਨਾ ਤਾਂ ਬੱਚੇ ਦਾ ਬਾਹਰ ਦਾ ਕੰਮ ਬਣਾਉਣਾ ਤੇ ਨਾ ਹੀ ਪੈਸੇ ਵਾਪਸ ਕਰਨੇ। ਭਾਨੇ ਸਿੱਧੂ ਨੇ ਬੀੜਾ ਚੁੱਕਿਆ ਤੇ ਕਈਆਂ ਦੇ ਲੱਖਾਂ ਰੁਪਏ ਵਾਪਸ ਵੀ ਦਵਾਏ, ਲੇਕਿਨ ਹੋਇਆ ਉਹੀ ਜਿਸ ਦਾ ਸ਼ੱਕ ਸੀ। ਉਸ ਤੋਂ ਬਾਅਦ ਸਰਕਾਰੇ ਦਰਬਾਰੇ ਉਹਨਾਂ ਫਰਜ਼ੀ ਏਜੰਟਾਂ ਨੇ ਸਿਫਾਰਸ਼ਾਂ ਲਾਈਆਂ, ਪੈਸੇ ਚਾੜ੍ਹੇ ਜਾਂ ਕੀ ਕੁਝ ਕੀਤਾ, ਤਾਂ ਫਿਰ ਪੁਲਿਸ ਹਰਕਤ 'ਚ ਆਉਂਦੀ ਹੈ ਤੇ ਇੱਕ ਤੋਂ ਬਾਅਦ ਇੱਕ ਪਰਚਿਆਂ ਦੀ ਭਾਨੇ ਸਿੱਧੂ ਉੱਪਰ ਲੜੀ ਲੱਗ ਜਾਂਦੀ ਹੈ, ਜਿਹਨੂੰ ਲੈ ਕੇ ਪੰਜਾਬ ਜਾਂ ਕਹੀਏ ਤਾਂ ਪੰਜਾਬੀਆਂ ਦੇ ਦਿਲਾਂ 'ਚ ਆਕਰੋਸ਼ ਪੈਦਾ ਹੁੰਦਾ ਹੈ ਤੇ ਉਹ ਫੈਸਲਾ ਲੈਂਦੇ ਆ ਕਿ ਸਰਕਾਰ ਦੇ ਕੰਨ ਖੋਲ੍ਹਣ ਵਾਸਤੇ ਸਰਕਾਰੇ ਦਰਬਾਰੇ ਜਿਹੜੇ ਵੱਡੇ ਵੱਡੇ ਮੰਤਰੀ ਨੇ, ਉਹਨਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਵੇ। ਤਾਂ ਫਿਰ ਸੋਚਦੇ ਆ ਕਿ ਕਿਉਂ ਨਾ ਮੁੱਖ ਮੰਤਰੀ ਦੇ ਘਰ ਦਾ ਹੀ ਘਿਰਾਓ ਕੀਤਾ ਜਾਵੇ, ਚਾਹੇ ਸੰਗਰੂਰ ਵਿਖੇ ਉਹਨਾਂ ਦਾ ਘਰ ਜਾਂ ਕੋਠੀ ਖਾਲੀ ਪਈ ਹੈ, ਉੱਥੇ ਰਹਿੰਦਾ ਕੋਈ ਨਹੀਂ ਹੈ, ਪਰ ਸਿਰਫ ਘਿਰਾਓ ਕਰਕੇ ਜੋ ਆਪਣਾ ਆਕਰੋਸ਼ ਹੈ ਉਹ ਪੰਜਾਬੀਆਂ ਨੇ ਦਿਖਾਣਾ ਸੀ। ਲੇਕਿਨ ਜ਼ੁਲਮ ਦੀ, ਜ਼ਬਰ ਦੀ ਬੇਇੰਤਹਾ ਉੱਥੇ ਹੋ ਜਾਂਦੀ ਹੈ ਜਦੋਂ ਪੁਲਿਸ ਪੰਜਾਬੀਆਂ ਨੂੰ ਉਸ ਖਾਲੀ ਘਰ ਦੇ ਬਾਹਰ ਧਰਨਾ ਲਾਉਣ ਤੱਕ ਵੀ ਜਾਣ ਜਾਂ ਪਹੁੰਚਣ ਨਹੀਂ ਦਿੰਦੀ। ਬੜਬੜ ਟੋਲ ਪਲਾਜ਼ੇ ਤੋਂ ਤੁਸੀਂ ਵੀ ਕੱਲ੍ਹ ਕਈ ਤਸਵੀਰਾਂ ਦੇਖੀਆਂ ਕਿ ਕਿੱਦਾਂ ਪੁਲਿਸ ਦੀ ਨਫਰੀ ਵਧੀ ਹੋਈ ਸੀ, ਬੈਰੀਕੇਡ ਲੱਗੇ ਹੋਏ ਸੀਗੇ ਤੇ ਲੋਕਾਂ ਦਾ ਰਾਹ ਰੋਕਿਆ ਜਾ ਰਿਹਾ ਸੀ। ਪਰ ਪੰਜਾਬੀ ਤਾਂ ਆਖਰ ਪੰਜਾਬੀ ਹੁੰਦੇ ਨੇ, ਇਹਨਾਂ ਦਾ ਜੋਸ਼ ਤਾਂ ਜੱਗ ਜਾਣਦਾ ਹੈ। ਇਹ ਹਿੰਮਤ ਮਾਰਦੇ ਆ, ਹੰਭਲਾ ਮਾਰਦੇ ਆ ਤੇ ਅੱਗੇ ਤੱਕ ਪਹੁੰਚਦੇ ਆ। ਲੇਕਿਨ ਇਹ ਸਾਰੀ ਸਥਿਤੀ ਨੂੰ ਸਮਝਣਾ, ਸੰਭਾਲਣਾ ਇਹ ਐਡਮਿਨਿਸਟ੍ਰੇਸ਼ਨ ਦਾ, ਪੁਲਿਸ ਦਾ ਕੰਮ ਹੁੰਦਾ ਹੈ ਕਿ ਕਿਸ ਤਰ੍ਹਾਂ ਪਿਆਰ ਦੇ ਨਾਲ ਸਭ ਕੁਝ ਚੱਲ ਸਕੇ, ਕਿਉਂਕਿ ਆਖਰ ਇੱਥੇ ਤਾਨਾਸ਼ਾਹੀ ਨਹੀਂ ਹੈ, ਲੋਕਤੰਤਰ ਹੈ। ਲੋਕਤੰਤਰ, ਡੈਮੋਕ੍ਰੇਸੀ, ਡੈਮੋਕ੍ਰੈਟਿਕ ਗਵਰਨਮੈਂਟ, ਲੋਕਾਂ ਦੀ ਸਰਕਾਰ, ਲੋਕੀ ਹੀ ਵੋਟਾਂ ਪਾ ਕੇ ਸਰਕਾਰ ਬਣਾਉਂਦੇ ਆ। ਪਰ ਜੇ ਉਹੀ ਸਰਕਾਰ, ਉਹੀ ਰਾਜਾ ਪ੍ਰਜਾ ਤੇ ਜ਼ਬਰ ਕਰੇ ਜਾਂ ਜ਼ੁਲਮ ਕਰੇ, ਤਾਂ ਫਿਰ ਲੋਕ ਆਵਾਜ਼ ਬਖੂਬੀ ਚੱਕਣਾ ਵੀ ਜਾਣਦੇ ਆ। ਲੇਕਿਨ ਇਸ ਸਭ ਦੇ ਵਿੱਚ ਪਿਸਿਆ ਕੌਣ? ਜੀ ਹਾਂ, ਤੁਹਾਨੂੰ ਦੱਸ ਦਿੰਦੇ ਆ ਕਿ ਲੈਜਿਸਲੇਚਰ, ਐਗਜ਼ੈਕਟਿਵ ਤੇ ਜੁਡੀਸ਼ਰੀ, ਇਹਨਾਂ ਤੋਂ ਬਾਅਦ ਜੇ ਕੋਈ ਆਉਂਦਾ ਹੈ, ਚੌਥਾ ਸਤੰਭ ਕਿਹਾ ਜਾਂਦਾ ਹੈ, ਤਾਂ ਉਹ ਹੈ ਮੀਡੀਆ, ਪ੍ਰੈਸ। ਤਾਂ ਕੱਲ੍ਹ ਤੁਸੀਂ ਹੈਰਾਨ ਹੋ ਜਾਓਗੇ ਕਿ ਕਈ ਜਿਹੜੇ ਮੀਡੀਆ ਪਰਸਨ ਸੀ, ਪ੍ਰੈਸ ਦੇ ਰਿਪੋਰਟਰ ਸਨ, ਉਹਨਾਂ ਨੂੰ ਵੀ ਡਿਟੈਂਸ਼ਨ 'ਚ ਲਿਆ ਗਿਆ, ਉਹਨਾਂ ਨੂੰ ਵੀ ਥਾਣਿਆਂ 'ਚ ਕਈ ਘੰਟਿਆਂ ਵਾਸਤੇ ਬੰਦ ਕੀਤਾ ਗਿਆ।
ਹੁਣ ਸੋਚਣ ਤੇ ਸਮਝਣ ਵਾਲੀ ਗੱਲ ਇਹ ਹੈ ਕਿ ਜੋ ਲੋਕਾਂ ਦੀ ਆਵਾਜ਼ ਬਣਦੇ ਆ, ਜੋ ਮੀਡੀਆ, ਜੋ ਪ੍ਰੈਸ ਹੈ ਜਾਂ ਜਿਹੜੇ ਵੀ ਕਾਰਕੁਨ ਉਹ ਕੰਮ ਕਰਦੇ ਆ, ਰਿਪੋਰਟਿੰਗ ਕਰਦੇ ਆ, ਜੇ ਉਹਨਾਂ ਤੇ ਹੀ ਪੁਲਿਸ ਆਪਣੇ ਆਲਾ ਅਫਸਰਾਂ ਦੇ ਕਹਿਣ ਤੇ, ਆਲਾ ਅਧਿਕਾਰੀਆਂ ਦੇ ਕਹਿਣ ਤੇ ਜਾਂ ਰਾਜਨੀਤਿਕ ਲੋਕਾਂ ਦੇ ਕਹਿਣ ਤੇ ਜ਼ੁਲਮ ਕਰੂਗੀ, ਜ਼ਬਰ ਕਰੂਗੀ, ਉਹਨਾਂ ਨੂੰ ਹੀ ਕੈਦ ਕਰੂਗੀ, ਤਾਂ ਫਿਰ ਆਖਰ ਆਈਨਾ ਦਿਖਾਊਗਾ ਕੌਣ? ਆਖਰ ਸੱਚ ਹੱਕ ਦੀ ਆਵਾਜ਼ ਬਣੂਗਾ ਕੌਣ? ਕਹਿੰਦੇ ਆ ਡੈਮੋਕ੍ਰੇਸੀ ਵਿੱਚ ਹਰ ਚੀਜ਼ ਸਾਫ਼ ਹੋਣੀ ਚਾਹੀਦੀ ਹੈ, ਟਰਾਂਸਪੇਰੈਂਟ ਹੋਣੀ ਚਾਹੀਦੀ ਹੈ। ਲੇਕਿਨ ਜੇਕਰ ਮੀਡੀਆ ਦੀ ਆਵਾਜ਼ ਨੂੰ ਦੱਬਿਆ ਜਾਊਗਾ, ਉਹਨਾਂ ਨੂੰ ਡਰਾਇਆ ਧਮਕਾਇਆ ਜਾਊਗਾ, ਤਾਂ ਸ਼ਾਇਦ ਇਹ ਤੋਂ ਵੱਡਾ ਸਵਾਲੀਆ ਨਿਸ਼ਾਨ ਕਿਸੇ ਲੋਕਤਾਂਤਰਿਕ ਸਰਕਾਰ ਦੇ ਉੱਪਰ ਨਹੀਂ ਹੋ ਸਕਦਾ, ਕਿਉਂਕਿ ਲੋਕਤਾਂਤਰਿਕ ਸਰਕਾਰ ਜਿਹੜੀ ਹੁੰਦੀ ਹੈ ਉਹ ਇਸ ਤਰ੍ਹਾਂ ਦੀ ਕੋਝੀ ਹਰਕਤ ਕਦੇ ਵੀ ਨਹੀਂ ਕਰਦੀ। ਲੇਕਿਨ ਜੇਕਰ ਚੌਥੇ ਸਤੰਭ ਨੂੰ, ਮੀਡੀਆ ਨੂੰ ਹੀ ਡਰਾਇਆ ਧਮਕਾਇਆ ਜਾਊਗਾ ਤੇ ਇੰਨਾ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਜਾਊਗਾ, ਤਾਂ ਸ਼ਾਇਦ ਜੋ ਕੁਝ ਇਸ ਸਟੇਟ ਚੱਲ ਰਿਹਾ, ਜੋ ਕੁਝ ਇਸ ਸੂਬੇ 'ਚ ਚੱਲ ਰਿਹਾ ਜਾਂ ਜੋ ਵੀ ਸਰਕਾਰ ਗਵਰਨਮੈਂਟ ਚੰਗਾ ਮਾੜਾ ਕਰ ਰਹੀ ਹੈ, ਉਹ ਲੋਕਾਂ ਦੇ ਤੱਕ, ਚਾਹੇ ਉਹ ਪ੍ਰਿੰਟ ਮੀਡੀਆ, ਚਾਹੇ ਇਲੈਕਟ੍ਰੋਨਿਕ ਮੀਡੀਆ, ਚਾਹੇ ਵੈਬ ਮੀਡੀਆ, ਜੇ ਉਹ ਵੀ ਨਹੀਂ ਪਹੁੰਚਾ ਪਾਊਗਾ, ਨਹੀਂ ਦਿਖਾ ਪਾਊਗਾ, ਤਾਂ ਫਿਰ ਸ਼ਾਇਦ ਮੀਡੀਆ ਦਾ, ਪ੍ਰੈਸ ਦਾ ਇਸ ਸੂਬੇ ਵਿੱਚ ਹੋਣਾ ਜਾਂ ਨਾ ਹੋਣਾ ਇੱਕ ਬਰਾਬਰ ਹੀ ਹੋ ਜਾਂਦਾ ਹੈ।